ਮੈਂ ਜਦੋਂ ਵੀਡੀਓ ਪਾਉਣੀ ਆ ਵੀ ਇਦਾਂ ਕਣਕ ਬੀਜੋ, ਸੀਡ ਮਾਫੀਆ ਦੇ ਧੱਕੇ ਨਾ ਚੜੋ, 40-40 ਕਿਲੋ ਬੀਜ ਪਾਉਣ ਦੀ ਲੋੜ ਨਹੀਂ, ਤਾਂ ਉਹਨੇ ਮੇਰੀਆਂ ਵੀਡੀਓ ਥੱਲੇ ਪੁੱਠੇ ਪੁੱਠੇ ਕਮੈਂਟ ਕਰਨੇ। ਮੇਰਾ ਸੁਭਾਅ ਵੀ ਜਿਵੇਂ ਮੈਨੂੰ ਕੋਈ ਬੋਲਦਾ ਫਿਰ ਮੈਂ ਉਹਨੂੰ ਉਵੇਂ ਹੀ ਟੱਕਰਦਾ। ਮੈਂ ਫਿਰ ਉਹਨੂੰ ਕਮੈਂਟ ਲਿਖਿਆ, ਇੱਥੇ ਕੁੱਤੀ ਚਿੱਕਾ ਪਾਉਣ ਦਾ ਕੀ ਫਾਇਦਾ, ਜੋ ਮੈਂ ਕਹਿ ਰਿਹਾ ਤੇਰੇ ਖੇਤ ਕਰਾ ਦਿਆਂ ਫੇਰ। ਕਹਿੰਦਾ ਠੀਕ ਆ। ਉਦੋਂ 15-20 ਦਿਨਾਂ ਬਾਅਦ ਮੈਂ ਉਹਦੇ ਖੇਤ ਗਿਆ। ਜਿਹੜਾ ਬੰਦਾ ਮੈਨੂੰ ਪੁੱਠੇ ਪੁੱਠੇ ਕਮੈਂਟ ਕਰਦਾ ਹੁੰਦਾ ਸੀ, ਉਹੀ ਵੀਡੀਓ ਦੇ ਵਿੱਚ, ਵੀਡੀਓ ਚੈਨਲ ਤੇ ਪਈ ਆ, ਕਹਿੰਦਾ ਬਾਈ ਤੂੰ ਸਹੀ ਸੀਗਾ, ਮੈਂ ਗਲਤ ਸੀ। ਜਿਹੜੀ ਖੁੱਲੇ ਪਾੜੇ ਵਾਲੀ ਕਣਕ ਆ ਉਹਦੇ ਛਿੱਟੇ ਚ ਹੈਗੇ ਆ 74 ਦਾਣੇ, ਭੀੜੇ ਪਾੜੇ ਵਾਲੀ ਉਸੇ ਵੈਰਾਈਟੀ ਦੀ ਕਣਕ 'ਚ ਜਿਹੜੇ ਹੈਗੇ ਆ 55 ਦਾਣੇ। ਸੀਜ਼ਨ ਪਿੰਡ ਪੂਲੀ ਜ਼ਿਲ੍ਹਾ ਬਠਿੰਡਾ ਵਿਖੇ ਇੱਕ ਨੌ ਕਿਸਾਨ ਪਰ ਭਾਈ ਸਾਹਿਬ ਹੈਗੇ ਆ, ਕੈਨੇਡਾ ਦੀ ਸਿਟੀਜ਼ਨਸ਼ਿਪ ਛੱਡ ਕੇ ਪੱਕੇ ਪੈਰੀ ਵਾਪਸ ਪੰਜਾਬ ਆਏ। ਉਹਨਾਂ ਦਾ 5 ਕਿੱਲੇ ਆਪਣਾ ਵਾਹਣ ਆ, ਕੁਦਰਤੀ ਖੇਤੀ ਕਰਦੇ ਆ ਉਹਦੇ 'ਚ, ਤੇ 10.5 ਕਿੱਲੇ ਉਹਨਾਂ ਦੇ ਚਾਚੇ ਤਾਇਆਂ ਦਾ ਵਾਹਣ ਆ, ਉਹਨਾਂ ਨੇ ਠੇਕੇ ਤੇ ਲਿਆ, ਉਹਦੇ 'ਚ ਕੈਮੀਕਲ ਖੇਤੀ ਕਰਦੇ ਆ। ਤਾਂ ਇਹਨਾਂ 5 ਕਿੱਲਿਆਂ ਦੇ ਵਿੱਚ ਕੁਛ ਗੰਨਾ ਲਾਇਆ, ਕੁਛ ਥਾਂ ਰੂੜੀ ਰਾੜੀ ਥੱਲੇ ਰੱਖਿਆ ਹੋਇਆ ਖਾਦ ਖੂਦ ਬਣਾਉਣ ਨੂੰ, ਤੇ ਕੁਛ ਸਬਜ਼ੀ ਥੱਲੇ। 3.5 ਕਿੱਲੇ ਕਣਕ ਬੀਜੀ ਇਹਨਾਂ ਪੰਜਾਂ ਦੇ ਵਿੱਚੋਂ, 12 ਕਿੱਲੋ ਬੀਜ ਕਿੱਲੇ ਦਾ ਪਾ ਕੇ, ਇੱਕ ਪੋਰ ਬੰਦ ਰੱਖ ਕੇ ਖੁੱਲੇ ਪਾੜੇ ਦੀ, ਵੈਰਾਈਟੀਆਂ ਦੇਸੀ, ਇੱਕ ਸੋਨਾ ਮੋਤੀ ਤੇ ਇੱਕ ਲੋਕਵਾਣ। 3 ਕਨਾਲਾਂ ਵਾਹਣ 3.5 ਕਿੱਲਿਆਂ ਦੇ ਵਿੱਚੋਂ ਖੱਸੜ ਰੇਤੇ ਵਾਲਾ ਸੀ, ਜਾਣੀ ਕਿ ਉੱਥੇ ਕਣਕ ਬਾਕੀ ਵਾਹਣ ਦੇ ਮੁਕਾਬਲੇ ਹਰ ਪੱਖੋਂ ਅੱਧੀ ਸੀ, ਬੂਟਾ ਮਾਰਨ ਪੱਖੋਂ, ਠੀਕ ਹੈ, ਕੱਦ ਪੱਖੋਂ ਤੇ ਛਿੱਟੇ ਪੱਖੋਂ। ਬਾਵਜੂਦ ਇਹਦੇ ਲੋਕਵਣ ਕਣਕ ਹੋਈ 17 ਕੁਆਂਟਲ 30 ਕਿੱਲੋ ਕਿੱਲੇ ਦੀ, ਤੇ ਸੋਨਾ ਮੋਤੀ ਹੋਈ ਝਾਰ ਲਾ ਕੇ 11 ਕੁਆਂਟਲ ਕਿੱਲੇ ਦੀ, ਠੀਕ ਹੈ। ਇੱਕ ਕਿਸਾਨ ਆ ਬੱਬੂ ਕੰਬੋਜ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਲਾਲਾਬਾਦ ਪੱਛਮੀ ਦੇ ਪਰਲੇ ਪਾਸੇ ਛੋਟੇ ਬਾੜੀਆਂ ਪਿੰਡ ਆ ਉਹਦਾ, ਬਲੇਲ ਕੇ ਹਾਸਲ ਕਹਿੰਦੇ ਆ। ਮੈਂ ਜਦੋਂ ਵੀਡੀਓ ਪਾਉਣੀ ਆ ਵੀ ਇਦਾਂ ਕਣਕ ਬੀਜੋ, ਸੀਡ ਮਾਫੀਆ ਦੇ ਧੱਕੇ ਨਾ ਚੜੋ, 40-40 ਕਿਲੋ ਬੀਜ ਪਾਉਣ ਦੀ ਲੋੜ ਨਹੀਂ, ਤਾਂ ਉਹਨੇ ਮੇਰੀਆਂ ਵੀਡੀਓ ਥੱਲੇ ਪੁੱਠੇ ਪੁੱਠੇ ਕਮੈਂਟ ਕਰਨੇ, ਪੁੱਠਾ ਬੋਲਣਾ। ਮੇਰਾ ਸੁਭਾਅ ਵੀ ਜਿਵੇਂ ਮੈਨੂੰ ਕੋਈ ਬੋਲਦਾ ਫਿਰ ਮੈਂ ਉਹਨੂੰ ਉਵੇਂ ਹੀ ਟੱਕਰਦਾ, ਤਾਂ ਮੈਂ ਉਹਨੂੰ ਉਵੇਂ ਹੀ ਟੱਕਰਿਆ ਕਰਾਂ। ਫਿਰ ਮੇਰੇ ਦਿਮਾਗ 'ਚ ਮਹਾਰਾਜ ਨੇ ਮੱਤ ਪਾਈ ਵੀ ਤੂੰ ਕਿਉਂ ਇਹਦੇ ਨਾਲ ਉਹ ਲੱਗਿਆ ਪਿਆ। ਤੇ ਮੈਂ ਫਿਰ ਉਹਨੂੰ ਕਮੈਂਟ ਲਿਖਿਆ, ਮੈਂ ਕਿਹਾ ਯਾਰ ਇੱਥੇ ਕੁੱਤੀ ਚਿੱਕਾ ਪਾਉਣ ਦਾ ਕੀ ਫਾਇਦਾ, ਵੀ ਜੋ ਮੈਂ ਕਹਿ ਰਿਹਾ ਤੇਰੇ ਖੇਤ ਕਰਾ ਦਿਆਂ ਫੇਰ। ਕਹਿੰਦਾ ਠੀਕ ਆ। ਫਿਰ ਸਾਡੇ ਨੰਬਰ ਐਕਸਚੇਂਜ ਹੋਏ ਤੇ ਮੈਂ ਉਹਨੂੰ ਕਿਹਾ ਵੀ 4 ਕਨਾਲਾਂ ਬੀਜੀ, ਗਾਰੰਟੀ ਮੇਰੀ, ਠੀਕ ਆ, ਜੇ ਘਟ ਗਈ ਮੈਂ ਪੈਸੇ ਦਿਊ। ਉਹਨੇ ਭਾਈ ਸਾਹਿਬ ਨੇ ਫੇਰ ਬੀਜੀਆਂ 10 ਕਨਾਲਾਂ, ਖੁੱਲੇ ਪਾੜੇ ਦੀ 5 ਕਨਾਲਾਂ ਤੇ 5 ਕਨਾਲਾਂ ਆਪਦੇ ਹਿਸਾਬ ਨਾਲ ਭੀੜੇ ਪਾੜੇ ਦੀ। ਇੱਧਰ ਉਹਨੇ ਬੀ ਪਾਇਆ 45 ਕਿਲੋ ਦੇ ਹਿਸਾਬ ਨਾਲ, ਇੱਧਰ ਪਾਇਆ 20 ਕਿਲੋ ਦੇ ਹਿਸਾਬ ਨਾਲ। ਮੇਰੀਆਂ 5 ਕਨਾਲਾਂ 'ਚ ਜਿਹੜੀ ਖੁੱਲੇ ਪਾੜੇ ਵਾਲੀ ਕਣਕ ਹੈ, ਉਹਦੇ 'ਚ ਬੀ ਹੈਗਾ 12.5 ਕਿਲੋ, 5.5, 5 ਕਨਾਲਾਂ 'ਚ। ਤੇ ਇੱਧਰ ਜਿਹੜੀ ਭੀੜੇ ਪਾੜੇ ਵਾਲੀ ਆ, ਇਹਦੇ 'ਚ ਬੀ ਹੈਗਾ ਆਪਣਾ 28.5 ਕਿਲੋ 5 ਕਨਾਲਾਂ 'ਚ। ਠੀਕ। ਹੁਣ ਕਣਕ ਬੀਜੀ ਤੇ ਬੀਜਣ ਤੋਂ ਬਾਅਦ ਜਦੋਂ ਕਣਕ ਉੱਗਰੀ, ਮੈਨੂੰ ਨਹੀਂ ਪਤਾ ਉਹ ਕਣਕ ਬੀਜੀ ਬੈਠਾ। ਉਹਦਾ ਮੈਨੂੰ ਫੋਨ ਆਇਆ, ਜਿਹੜਾ ਬੰਦਾ ਮੇਰੀਆਂ ਵੀਡੀਓ ਥੱਲੇ ਪੁੱਠੇ ਪੁੱਠੇ ਕਮੈਂਟ ਕਹਿੰਦਾ, ਬਾਈ ਕਣਕ ਤਾਂ ਮੱਛਰ ਦੀ ਆਉਂਦੀ ਹੈ। ਮੈਂ ਕਿਹਾ ਇਹ ਤਾਂ ਸਬਰ ਕਰ, ਬਹੁਤ ਕੁਛ ਹੋਊਗਾ। ਉਦੋਂ ਬਾਅਦ 15-20 ਦਿਨਾਂ ਬਾਅਦ ਫੇਰ ਫੋਨ ਆਇਆ, ਕਹਿੰਦਾ ਬਾਈ ਇਹ ਤਾਂ ਓਰੇ ਢੱਕਦੀ ਆਉਂਦੀ ਹੈ। ਠੀਕ ਹੈ, 14 ਇੰਚ ਤੇ ਪਾੜਾ ਕਣਕ ਦਾ ਓਰੇ ਤੋਰਾ। ਠੀਕ ਹੈ, ਹਾਂ, ਇੱਕ ਪੋਰ ਬੰਦ ਕਰ ਦਈਏ ਤਾਂ 13-14 ਇੰਚ ਹੋ ਜਾਂਦਾ।
14 ਇੰਚ। ਠੀਕ ਹੈ, 10 7 ਇੰਚ ਜਾਂ
ਉਦੋਂ 15-20 ਦਿਨਾਂ ਬਾਅਦ ਮੈਂ ਉਹਦੇ ਖੇਤ ਗਿਆ ਤੇ ਜਿਹੜਾ ਬੰਦਾ ਮੈਨੂੰ ਪੁੱਠੇ ਪੁੱਠੇ ਕਮੈਂਟ ਕਰਦਾ ਹੁੰਦਾ ਸੀ, ਉਹੀ ਵੀਡੀਓ ਦੇ ਵਿੱਚ, ਵੀਡੀਓ ਚੈਨਲ ਤੇ ਪਈ ਆ, ਕਹਿੰਦਾ ਬਾਈ ਤੂੰ ਸਹੀ ਸੀਗਾ, ਮੈਂ ਗਲਤ ਸੀ। ਠੀਕ ਹੈ, ਮੈਂ ਕਿਹਾ ਹਜੇ ਤਾਂ ਆਪਾਂ ਝਾੜ ਵੀ ਦੇਖਣਾ। ਝਾੜ ਵੇਲੇ ਕਣਕ ਦੇ ਪਕਾ ਮੌਕੇ ਉਹਦੇ ਖੇਤ ਮੈਂ ਫਾਰਮਰ ਫੀਲਡ ਸਕੂਲ ਲਾਇਆ, ਦੂਰੋਂ ਨੇੜਿਓਂ ਕਿਸਾਨ ਆਏ, ਉਹਦੇ ਪਿੰਡ ਦੇ ਕਿਸਾਨ ਆਏ ਤੇ ਅਸੀਂ ਐਲੈਬੋਰੇਟ ਕਰਦੇ ਪਏ ਆ ਸਾਰੀ ਗੱਲਬਾਤ ਵੀ ਐਦਾਂ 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 ਜਿਵੇਂ ਤੁਹਾਨੂੰ ਦੱਸ ਰਿਹਾ। ਇੱਕ ਕਿਸਾਨ ਦੋਨੇ ਪਲਾਟਾਂ ਦੇ ਵਿੱਚੋਂ ਛਿੱਟੇ ਤੋੜ ਕੇ ਲਿਆਇਆ, ਇੱਕ ਇੱਕ ਛਿੱਟਾ ਤੋੜ ਲਿਆਇਆ ਕਣਕ ਦਾ। ਉਹਨੇ ਭੋਰਿਆ ਛਿੱਟਾ, ਜਿਹੜੀ ਖੁੱਲੇ ਪਾੜੇ ਵਾਲੀ ਕਣਕ ਆ ਉਹਦੇ ਛਿੱਟੇ ਚ ਹੈਗੇ ਆ 74 ਦਾਣੇ, ਭੀੜੇ ਪਾੜੇ ਵਾਲੀ ਉਸੇ ਵੈਰਾਈਟੀ ਦੀ ਕਣਕ 'ਚ ਜਿਹੜੇ ਹੈਗੇ ਆ 55 ਦਾਣੇ। ਕਿੰਨੇ?
54।
19 ਦਾਣੇ ਅਸੀਂ ਵੱਧ ਆ ਇੱਕ ਸਿੱਟੇ ਮਗਰ। ਤੇ ਇੱਥੇ ਸਵਾਲ ਆ ਸਕਦਾ ਵੀ ਤੁਹਾਡੇ ਕੋਲ ਇੱਕ ਸਿੱਟੇ ਮਗਰ 19 ਦਾਣੇ ਵੱਧ ਆ ਤੇ ਉਹਦੇ ਕੋਲੇ ਤਾਂ ਸਿੱਟੇ ਹੀ ਵੱਧ ਆ।
ਹਾਂਜੀ।
ਹੁਣ ਉਹ ਜਦੋਂ ਦਾਣੇ ਭੋਰੇ ਤਾਂ ਉੱਥੇ ਹੀ ਉਹ ਗੱਲ ਵੀ ਕਲੀਅਰ ਹੋ ਗਈ। ਇਹ ਜਿਹੜੇ 55 ਦਾਣੇ ਆ ਛਿੱਟੇ ਵਾਲੇ, ਇਹ ਬਈ ਹਰਾ ਦੁੱਧ ਆ ਤੇ ਸਾਡੇ ਵਾਲੇ ਪੱਕੇ ਪਏ ਆ। ਹੁਣ ਜਿਹੜੇ ਇਹ 55, ਇਹਨਾਂ ਨੇ ਹਜੇ ਸੁੱਕਣਾ, ਇਹਨਾਂ ਦਾ ਵਜਨ ਹੋਰ ਘਟਣਾ। ਵਜਨ ਦੇ ਪੱਖ ਤੋਂ ਤੇ ਦਾਣਿਆਂ ਦੇ ਪੱਖ ਤੋਂ ਸਾਡੀ ਕਣਕ ਇਹਦੇ ਨਾਲੋਂ ਜ਼ਿਆਦੇ। ਘੱਟ ਬੀ ਦੇ ਬਾਵਜੂਦ ਸੇਮ ਪਾਲਣ ਪੋਸ਼ਣ ਤੇ ਘੱਟ ਖਰਚੇ ਦੇ ਨਾਲ ਸਾਡੀ ਕਣਕ 66 ਮਣ, ਇਹਦੀ ਵੀ 66 ਮਣ। ਤੇ ਫਿਰ ਬਾਈ ਜਿਹੜਾ ਫਾਲਤੂ ਬੀ ਪਾਇਆ ਉਹਦਾ ਕੀ ਮਤਲਬ ਬਣਿਆ? ਫਾਲਤੂ DAP ਪਾਈ, ਉਹਦਾ ਕੀ ਮਤਲਬ ਬਣਿਆ? ਜੇ ਤੁਸੀਂ ਵਾਹ ਕੇ ਵਾਹਣ ਬੀਜਣਾ ਚਾਹੁੰਦੇ ਹੋ ਬਣਾ ਕੇ, ਤਾਂ ਤੁਸੀਂ ਫਿਰ ਖੁੱਲੇ ਪਾੜੇ ਦੀ ਕਣਕ ਬੀਜਣੀ ਹੈ। ਇੱਕ ਪੋਰ ਬੰਦ ਕਰਕੇ 12 ਕਿਲੋ 20 ਕਿੱਲੇ ਦਾ ਪਾਉਣਾ। ਨਾ ਤੁਸੀਂ 2 ਤੇ ਮੰਨੋ, ਨਾ ਮੰਨੋ 4 ਤੇ, ਇੰਨਾ ਤਾਂ ਮੈਨੂੰ ਪਤਾ। ਠੀਕ ਹੈ, 12 ਕਿਲੋ ਬੀਜ ਕਿੱਲੇ ਦਾ ਪਾ ਕੇ ਕਣਕ ਬੀਜਣੀ ਹੈ। ਉਤਲਾ ਬੱਤਰ ਖੁਸ਼ਕ ਕਰ ਲਿਓ ਭਲ ਬਣਾ ਕੇ, ਠੀਕ ਹੈ। ਤੇ ਉਹ ਭਲ ਬਣਾਉਣ ਨਾਲ ਗੁੱਲੀ ਡੰਡਾ ਬਾਥੂ ਨਹੀਂ ਉੱਗਰਦਾ। ਕਣਕ ਡੂੰਘੇ ਗਈ ਆ ਬੱਤਰ 'ਚ, ਕਣਕ ਉੱਗਰੂਗੀ। ਤਾਂ ਉਹਦਾ ਪਾਲਣ ਪੋਸ਼ਣ ਸੇਮ ਹੈ। ਪਹਿਲਾ ਪਾਣੀ ਮੰਗਣ ਤੇ, ਦੂਜਾ ਪਾਣੀ ਗੋਭ 'ਚ, ਦੂਜਾ ਪਾਣੀ ਦੋਧੇ ਵਾਲੀ ਸਟੇਜ, ਤੀਜਾ ਪਾਣੀ ਦੋਧੇ ਵਾਲੀ ਸਟੇਜ ਤੇ, ਚੌਥਾ ਪਾਣੀ ਤਾਂ ਲਾਉਣਾ ਜੇ ਅਖੀਰਲੇ ਦਿਨਾਂ 'ਚ ਗਰਮੀ ਵੱਧ ਪੈਂਦੀ ਦਿਸੇ। ਠੀਕ ਹੈ, ਤਾਂ ਇਹ ਤਰੀਕੇ ਤੁਸੀਂ ਕਣਕ ਬੀਜ ਕੇ ਪਾਲੋ। ਠੀਕ ਹੈ, 4000 ਰੁਪਿਆ ਤੁਹਾਡੀ ਜੇਬ 'ਚ ਪਹਿਲਾਂ ਹੀ ਆ ਜਾਂਦਾ, ਕਿਉਂਕਿ ਕੈਮੀਕਲ ਖੇਤੀ ਵਾਲੇ DAP ਪਾਉਂਦੇ ਆ ਤੇ 40-45 ਕਿਲੋ ਬੀਜ ਪਾਉਂਦੇ ਆ। ਹੁਣ ਇੱਥੇ ਬੀਜ ਪੈਣਾ 12 ਕਿਲੋ, 28 ਕਿਲੋ ਦਾ ਬੀਜ ਬਚ ਗਿਆ ਲਗਭਗ 1000 1100 ਰੁਪਏ ਦਾ। ਠੀਕ ਹੈ, 12 ਕਿਲੋ ਹੀ ਇਹਦੇ ਚ DAP ਪੈਣੀ ਹੈ ਤੇ 38 ਕਿਲੋ DAP ਬਚ ਗਈ। 38 ਕਿਲੋ DAP 28 ਨਾਲ ਗੁਣਾ ਕਰੀਏ ਤਾਂ ਕਿੰਨੇ ਦੀ ਬਣ ਗਈ? 1100 ਦੀ ਲਗਭਗ DAP ਬਚ ਗਈ, 2200 ਰੁਪਿਆ ਹੋ ਗਿਆ। ਇਦੋਂ ਬਾਅਦ ਜਦੋਂ ਪਹਿਲਾ ਪਾਣੀ ਮੰਗਣ ਤੇ ਲਾਵਾਂਗੇ, ਇੱਕ ਗੱਟਾ ਯੂਰੀਆ ਬਚ ਗਿਆ, 22 ਤੇ 3 2500 ਰੁਪਿਆ ਹੋ ਗਿਆ। ਇਸ ਤਰੀਕੇ ਨਾਲ ਬੀਜੀ ਕਣਕ ਨੂੰ ਨਾ ਫੰਗਸ ਪਵੇ, ਨਾ ਗੁੱਲੀ ਡੰਡੇ ਵਾਲੀ ਸਪਰੇਅ ਤੇ ਨਾ ਕੀਟਨਾਸ਼ਕ। ਠੀਕ ਹੈ, 1500 ਰੁਪਿਆ ਤਾਂ ਇਹਦਾ ਵੀ ਲੱਗਦਾ ਹੀ ਹੋਊ। 25 ਤੇ 15 4000 ਹੋ ਗਿਆ। 4000 ਰੁਪਿਆ ਕਣਕ ਬੀਜਣ ਤੋਂ ਪਹਿਲਾਂ ਤੁਹਾਡੀ ਜੇਬ 'ਚ ਹੈ, ਜਾਣੀ ਕਿ 2 ਕੁਆਂਟਲ ਦੇ ਆਸੇ-ਪਾਸੇ ਝਾੜ ਤੁਹਾਡਾ ਪਹਿਲਾਂ ਹੀ ਵੱਧ ਗਿਆ। ਐਂਡ ਤੇ ਜਾਂ ਬਰਾਬਰ ਝੜੂਗੀ ਜਾਂ ਵੱਧ ਝੜੂਗੀ।